ਸਿਹਤ ਸੇਵਾਵਾਂ ਦੇ ਖੇਤਰ 'ਚ ਪਿਛਲੇ 19 ਸਾਲਾਂ ਤੋਂ ਯੋਗਦਾਨ ਪਾ ਰਹੇ ਮਹਾਨਗਰ ਦੇ ਪ੍ਰਸਿੱਧ SPS ਹਸਪਤਾਲ ਵੱਲੋਂ ਲੁਧਿਆਣਾ ਦੇ PAU 'ਚ ਹਾਰਟ ਦਿਵਸ ਨੂੰ ਸਮਰਪਿਤ 10ਵੀਂ ਦਿਲ ਕੀ ਦੌੜ ਮੈਰਾਥਨ ਕਰਵਾਈ ਗਈ, ਜਿਸ 'ਚ ਪੂਰੇ ਭਾਰਤ 'ਚੋਂ 3500 ਦੇ ਕਰੀਬ ਖਿਡਾਰੀਆਂ ਨੇ ਭਾਗ ਲਿਆ, ਜਿਸ ਦਾ ਉਦਘਾਟਨ MD ਜੈ ਸਿੰਘ ਸੰਧੂ ਤੇ ਮੁੱਖ ਮਹਿਮਾਨ ਫੌਜਾ ਸਿੰਘ ਨੇ ਫਲੈਗ ਦਿਖਾ ਕੇ ਰਵਾਨਾ ਕੀਤਾ। ਮਰਦਾਂ ਦੀ 10 ਕਿਲੋਮੀਟਰ ਤੇ ਔਰਤਾਂ ਦੀ 5 ਕਿਲੋਮੀਟਰ ਮੈਰਾਥਨ ਕਰਵਾਈ ਗਈ। ਮੈਰਾਥਨ 'ਚ ਜੇਤੂਆਂ ਨੂੰ MD ਜੈ ਸਿੰਘ ਸੰਧੂ ਨੇ ਇਨਾਮ ਦੇ ਕੇ ਸਨਮਾਨਿਤ ਕੀਤਾ। ਪ੍ਰਸਿੱਧ ਐਥਲੀਟ ਫੌਜਾ ਸਿੰਘ ਨੇ ਆਖਿਆ ਕਿ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਪ੍ਰੇਰਿਤ ਕਰਨ ਦਾ SPS ਹਸਪਤਾਲ ਦਾ ਵੱਡਾ ਉਪਰਾਲਾ ਹੈ। MD ਜੈ ਸਿੰਘ ਸੰਧੂ ਨੇ ਜਿੱਥੇ ਆਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ, ਉੱਥੇ ਹੀ ਮੈਰਾਥਨ ਨੂੰ ਸਫਲ ਬਣਾਉਣ ਲਈ SPS team ਦਾ ਧੰਨਵਾਦ ਵੀ ਕੀਤਾ।
ਮੈਂ ਇੱਕ ਤਾਂ ਆਪਣੀ ਟੀਮ ਨੂੰ ਵਧਾਈ ਦੇਣਾ ਚਾਹੂੰਗਾ, ਬਾਕੀ ਲੁਧਿਆਣਾ ਦੇ, ਪੰਜਾਬ ਦੇ ਜਿੰਨੇ ਵੀ ਰਨਰਸ ਆਏ ਨੇ, ਉਹਨਾਂ ਦਾ ਧੰਨਵਾਦ ਕਰੂੰਗਾ। ਇਹ ਰਨ ਆਪਾਂ ਆਪਣੀ ਸਿਹਤ ਵਾਸਤੇ ਕਰ ਰਹੇ ਹਾਂ, ਦਿਲ ਦੀ, ਹਾਰਟ ਦੀ ਸਟਰੈਂਥਨਿੰਗ ਵਾਸਤੇ ਕਰਦੇ ਹਾਂ, ਆਉਣ ਵਾਲੇ ਸਮੇਂ ਵਾਸਤੇ ਕਰਦੇ ਹਾਂ, ਆਪਣੀ ਫੈਮਿਲੀ ਵਾਸਤੇ ਕਰਦੇ ਹਾਂ। ਆਪਣੀ ਹੈਲਥ ਸਭ ਤੋਂ ਉੱਪਰ ਹੈ। ਆਪਣੀ ਹੈਲਥ ਠੀਕ ਹੈ ਤਾਂ ਹੀ ਬਾਕੀ ਚੀਜ਼ਾਂ ਉਹਦੇ ਨਾਲ ਚੱਲਦੀਆਂ ਨੇ। ਸੋ ਹੈਲਥ ਦੀ ਅਵੇਅਰਨੈਸ ਵਾਸਤੇ, ਪ੍ਰੀਵੈਂਟਿਵ ਹੈਲਥ ਵਾਸਤੇ ਇਹ ਰਨ ਹਰ ਸਾਲ ਅਸੀਂ ਕਰਵਾਉਂਦੇ ਹਾਂ ਤਾਂ ਕਿ ਅਵੇਅਰਨੈਸ ਪੈਦਾ ਹੋਵੇ ਸਾਰਿਆਂ ਦੇ ਵਿੱਚ, ਸਾਰੇ ਯੰਗਸਟਰਸ ਦੇ ਵਿੱਚ। ਤੇ ਇਸ ਕਰਕੇ ਸਾਰਾ ਅਸੀਂ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਐਵਰੀ ਈਅਰ ਕਰਦੇ ਹਾਂ।
ਤੇ ਕਿੰਨੇ ਜਣੇ ਪਾਰਟਿਸਿਪੇਟ ਕੀਤਾ ਜੀ?
ਮੇਰੇ ਖਿਆਲ ਜੀ 10,000 ਜਾਣਿਆਂ ਦਾ ਸੀਗਾ target, but I think around 3 ਤੋਂ 4,000 ਜਾਣੇ ਦੀ ਰਜਿਸਟ੍ਰੇਸ਼ਨ ਹੋਈ ਹੈ ਜੀ।
ਤੇ ਸਰ, ਜਿਹੜੇ ਵਿਨਰ ਨੇ ਉਹਨਾਂ ਵਾਸਤੇ ਕੋਈ ਇਨਾਮ?
ਹਾਂਜੀ, ਇਹਦੀ ਵਿਨਰਸ ਵਾਸਤੇ ਹਮੇਸ਼ਾ ਹੁਣ ਹਰ ਸਾਲ ਦੀ ਤਰ੍ਹਾਂ ਅਸੀਂ ਪ੍ਰਾਈਸ ਰੱਖਦੇ ਹਾਂ ਜੀ, ਤੇ I think around 21,000 ਦਾ ਮੇਰੇ ਖਿਆਲ ਹੈਗਾ ਜੀ ਪ੍ਰਾਈਸ, 51,000।
ਤੇ ਇੱਕ ਸਰ, ਫੌਜਾ ਸਿੰਘ ਜੀ ਵੀ ਆਏ ਨੇ ਸਰ ਉਹਨਾਂ?
ਹਾਂਜੀ, ਫੌਜਾ ਸਿੰਘ ਜੀ ਨੂੰ ਅਸੀਂ ਰਿਕੁਐਸਟ ਕੀਤਾ ਸੀਗਾ ਤੇ ਉਹ ਆਂਦੇ ਸੀ ਬਹੁਤ ਚੰਗਾ ਲੱਗੇਗਾ ਮੈਨੂੰ ਤੁਸੀਂ ਰਿਕੁਐਸਟ ਕੀਤਾ ਤੇ ਮੈਂ ਜ਼ਰੂਰ ਆਊਂਗਾ ਜੀ। ਉਹ ਵੀ ਸਾਡੇ ਵਿੱਚ ਅੱਜ ਹਾਜ਼ਰ ਹੈਗੇ ਨੇ ਜੀ। ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਵੀ, ਇੱਥੇ ਸਾਰੇ ਰਨਰਸ ਦੇ ਵਾਸਤੇ ਉਹਨਾਂ ਨੇ ਆਪਣਾ ਸਵੇਰੇ ਸਵੇਰੇ ਜਲਦੀ ਟਾਈਮ ਕੱਢਿਆ ਤੇ ਇੱਥੇ ਆਏ ਨੇ ਜੀ।
ਸਰ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਨੌਜਵਾਨ ਪੀੜ੍ਹੀ ਵਾਸਤੇ ਇਹੀ ਮੈਸੇਜ ਹੈ ਵੀ ਆਪਣੇ ਹੈਲਥ ਦਾ ਧਿਆਨ ਰੱਖੋ, ਰੋਜ਼ ਸਵੇਰੇ ਰਨਿੰਗ ਕਰਿਆ ਕਰੋ ਤੇ ਹੈਲਥ ਠੀਕ ਰਹੇਗੀ ਤਾਂ ਸਾਰਾ ਕੁਝ ਹੀ ਵਧੀਆ ਰਹਿੰਦਾ।
ਅੱਜ ਤਾਈਂ ਕਿਸੇ ਨੂੰ ਨਹੀਂ ਕਿਹਾ ਬਈ ਤੁਸੀਂ ਮੈਰਾਥਨ ਕਰੋ, ਦੌੜੋ। ਕਦੀ ਕੋਈ ਕਿਸੇ ਪਾ ਲੈਕਚਰਬਾਜ਼ੀ ਨਹੀਂ ਕੀਤੀ। ਮੈਨੂੰ ਤਾਂ ਇੰਨੀ ਬੜੀ ਖੁਸ਼ੀ ਆ ਕੁਦਰਤਨ, ਜਿਹੜਾ ਮੈਂ ਕੰਮ ਬਾਹਰਲਿਆਂ ਮੁਲਕਾਂ 'ਚ ਕੀਤਾ ਸੀ ਨਾ, ਜਿਹੜੇ ਮੁਲਕ ਬੜੇ ਚਲੋ ਅਕਲ ਵਾਲੇ ਲਾ ਲਾ, ਅਮੀਰ ਲਾ ਲਾ, ਕੁਛ ਲਾ ਲਾ, ਉਹ ਸਾਡੇ ਮੁਲਕ 'ਚ ਆ ਗਿਆ। ਮੈਨੂੰ ਜੀਂਦੇ ਜੀਂਦੇ ਦਾ ਉਹ ਬੜਾ ਖੁਸ਼ ਹੋਆ। ਦੇਖੋ, ਚੰਗਾ ਕੰਮ ਜਿਹੜਾ ਉਹ ਆਪਣੇ ਐਟੋਮੈਟਿਕ ਹੀ ਵੱਧ ਜਾਂਦਾ, ਚੰਗੀ ਗੱਲ ਐਟੋਮੈਟਿਕ ਹੀ ਵੱਧ ਜਾਂਦੀ ਆ। ਇਹ ਨਹੀਂ ਬਈ ਰੌਲਾ ਪਾ ਕੇ ਜਾਂ ਕਹਿ ਕੇ ਜਾਂ ਹੋਰ ਕਿਸੇ ਨੂੰ ਕਰਾਓ। ਮੈਂ ਪਰ ਇਸ ਖੁਸ਼ੀ ਦੀ ਸੁਰਤ ਆ ਵੀ ਜਿਹੜਾ ਮੈਂ ਕੰਮ ਬਾਹਰਲੇ ਮੁਲਕਾਂ ਵਿੱਚ ਕਰਦਾ ਰਿਹਾ, ਇਹ ਸਾਡੇ ਮੁਲਕ ਦੇ ਵਿੱਚ ਥਾਂ ਥਾਂ ਹਰ ਇੱਕ ਸ਼ਹਿਰ ਦੇ ਵਿੱਚ ਬਹੁਤ ਸਜ ਵੱਜ ਕੇ ਆ ਗਿਆ।
ਹਾਂਜੀ, ਮੈਂ doctor Sunil Katial, Deputy Director Medical Services, SPS Hospital ਬੋਲ ਰਿਹਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਾਰਟ ਡੇ ਵਾਲੇ ਦਿਨ SPS hospital ਨੇ ਦਿਲ ਕੀ ਦੌੜ ਆਰਗੇਨਾਈਜ਼ ਕੀਤੀ ਹੈ, ਜੋ ਕਿ ਬੰਦਿਆਂ ਲਈ 10 ਕਿਲੋਮੀਟਰ ਦੀ ਹੈ, ਲੇਡੀਜ਼ ਲਈ 5 ਕਿਲੋਮੀਟਰ ਦੀ ਮੈਰਾਥਨ ਹੈ। ਸਾਡਾ ਮੇਨ ਪਰਪਸ ਹੈ ਜੋ ਸਤਿਗੁਰੂ ਜੀ ਦਾ ਟੀਚਾ ਹੈ ਕਿ ਇੱਕ ਅੱਛੀ ਸੁਸਾਇਟੀ ਬਣਾਉਣੀ ਹੈ। ਉਸ ਟੀਚੇ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਅਸੀਂ ਹਰ ਸਾਲ ਕਰਦੇ ਹਾਂ ਤੇ ਸਾਰੇ ਪਾਰਟੀਸਪੈਂਟਸ ਨੂੰ ਵਧਾਈ ਦਿੰਦਾ ਮੈਂ।
Thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਨਵਦੀਪ ਸਿੰਘ ਹੈ। ਮੈਂ SPS hospital ਵਿਖੇ ਬੱਚਿਆਂ ਦਾ ਹਾਰਟ ਦਾ ਸਪੈਸ਼ਲਿਸਟ ਹਾਂ। ਇਹ ਜਿਹੜੀ ਦਿਲ ਕੀ ਦੌੜ ਆਯੋਜਿਤ ਕੀਤੀ ਜਾਂਦੀ ਹੈ ਹਰ ਸਾਲ ਹਸਪਤਾਲ ਵੱਲੋਂ, ਇਸ ਵਾਰ 10ਵੀਂ ਐਡੀਸ਼ਨ ਹੈ ਔਰ ਇਹਦਾ ਮਕਸਦ ਇਹੀ ਹੈ ਕਿ ਲੋਕਾਂ ਨੂੰ ਅਵੇਅਰਨੈਸ ਕਰਨਾ ਕਿ ਹਾਰਟ ਦੀਆਂ ਪ੍ਰੋਬਲਮਸ ਕਿੰਨੀਆਂ ਅੱਜ ਦੀ ਡੇਟ 'ਚ ਪ੍ਰੈਵਲੈਂਟ ਹੈਗੀਆਂ ਔਰ ਇਹਨਾਂ ਲਈ ਆਪਾਂ ਨੇ ਕੀ ਕੀ ਰੋਕਥਾਮ ਕਰ ਸਕਦੇ ਕਿ ਇਹ ਹੋਣ ਹੀ ਨਾ। ਸੋ ਮਕਸਦ ਇਹਦਾ ਇਹੀ ਹੈਗਾ ਕਿ prevention is better than cure. ਤੇ ਇਸ ਕਰਕੇ ਅਸੀਂ ਅੱਜ ਬਹੁਤ ਖੁਸ਼ ਹੈਗੇ ਹਾਂ ਕਿ ਲੁਧਿਆਣੇ ਦਾ ਕਾਫੀ ਅੱਛਾ ਰਿਸਪੌਂਸ ਆਇਆ ਇਸ ਦੌੜ ਲਈ ਤੇ ਸਾਡੀ ਸ਼ੁਭਕਾਮਨਾਏਂ ਸਾਰਿਆਂ ਲਈ ਹੈਗੀ ਹੈ। ਧੰਨਵਾਦ।
हाँ जी, मैं विवेक मिश्रा हूँ SPS hospital से और आज हमने ये दिल की दौड़ ऑर्गेनाइज़ की है। सक्सेसफुली ऑर्गेनाइज हुई है, सभी का बहुत सहयोग मिला है, धन्यवाद सभी को। और दिल की दौड़ में हमारे जैसा कि आप देख रहे हैं कि सारे पार्टिसिपेंट्स आ चुके हैं, सारा रेस हमारा ऑलमोस्ट फिनिशिंग है। फौजा सिंह जी हमारे इसमें चीफ गेस्ट हैं, साथ में हमारे MD sir हैं mister Jai Singh ji. So thank you सभी का इस अवेयरनेस में साथ देने के लिए, धन्यवाद।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਰਵਨਿੰਦਰ ਸਿੰਘ ਕੂਕਾ, SPS hospital 'ਚ ਐਸੋਸੀਏਟ ਡਾਇਰੈਕਟਰ ਹਾਂ ਹਾਰਟ ਡਿਪਾਰਟਮੈਂਟ ਦੇ ਵਿੱਚ। ਅੱਜ ਅਸੀਂ SPS hospital ਦਿਲ ਕੀ ਦੌੜ ਜਿਹੜੀ 10ਵੀਂ ਵਾਰੀ ਆਰਗੇਨਾਈਜ਼ ਕਰਾ ਰਿਹਾ ਲੁਧਿਆਣੇ ਵਿਖੇ, ਇਹਦਾ ਮੁੱਖ ਜਿਹੜਾ ਉਦੇਸ਼ ਹੈਗਾ, ਪਰਪਸ ਹੈ, ਉਹ ਹੈ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰਨਾ, ਜਾਗਰੂਕਤਾ ਕ੍ਰੀਏਟ ਕਰਨਾ ਕਿ ਦਿਲ ਦੀਆਂ ਬਿਮਾਰੀਆਂ ਕਾਫੀ ਹੱਦ ਤੱਕ ਪ੍ਰੀਵੈਂਟੇਬਲ ਨੇ, ਇਹਨਾਂ ਤੋਂ ਬਚਾਅ ਕੀਤਾ ਜਾ ਸਕਦਾ ਜੇ ਅਸੀਂ ਆਪਣੀ ਸਿਹਤ ਦਾ ਧਿਆਨ ਰੱਖੀਏ, ਇੱਕ ਸੁਚਾਰੂ ਢੰਗ ਨਾਲ ਆਪਣੀ ਜੀਵਨ ਨੂੰ ਬਤੀਤ ਕਰੀਏ, ਜਿਸ ਦੇ ਵਿੱਚ ਆ ਜਾਂਦਾ ਹੈ ਇੱਕ ਨੱਪਿਆ ਤੁਲਿਆ ਖਾਣਾ, ਜਿੰਨਾ ਸਾਡਾ ਖਾਣ ਪਾਣ ਹੋਵੇ ਓਨੀ ਸਾਡੀ ਐਕਸਰਸਾਈਜ਼ ਵੀ ਹੋਵੇ, ਇੱਕ ਆਈਡੀਅਲ ਬਾਡੀ weight maintain ਕਰਨਾ ਤੇ ਡੇਲੀ ਨਿਯਮਿਤ ਤੌਰ ਤੇ 1 ਘੰਟੇ ਦੇ ਆਸ-ਪਾਸ ਐਕਸਰਸਾਈਜ਼ ਕਰਨਾ। ਇਹਨਾਂ ਸਾਰੀਆਂ ਚੀਜ਼ਾਂ ਨਾਲ ਅਸੀਂ ਇੱਕ ਹਾਰਟ ਦੇ ਤੰਦਰੁਸਤ ਹਾਰਟ ਵੱਲ ਅਸੀਂ ਅਗਰਸਰ ਹੋ ਸਕਦੇ ਹਾਂ। ਧੰਨਵਾਦ।
10 ਕਿਲੋਮੀਟਰ ਕੀਤੀ ਜੀ।
ਹਾਂਜੀ, ਪੂਰੀ ਕਰਤੀ। ਸਵਾ 46 ਮਿੰਟਾਂ 'ਚ ਹੋਈ, 10 ਤੋਂ ਥੋੜੀ ਉੱਪਰ ਸੀ, 10.25 ਕਿਲੋਮੀਟਰ ਸੀ, ਫਿਰ 47 ਮਿੰਟਾਂ 'ਚ ਹੋ ਗਈ ਟੋਟਲ। ਹਾਂ, ਮੈਂ ਹਰ ਸਾਲ ਆਉਂਦਾ ਜੀ, ਪਿਛਲੇ ਸਾਲ ਨਹੀਂ ਸੀ ਆਇਆ, ਮੇਰੀ ਇੰਜਰੀ ਸੀ, ਨਹੀਂ ਤੇ ਹਰ ਸਾਲ ਆਈਦਾ। ਹਾਂਜੀ ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ। ਸਿਹਤ ਦੇ ਵਾਸਤੇ ਇਸ ਤੋਂ ਵਧੀਆ ਹੋਰ ਕੀ ਹੈ? ਆਪਣੀ ਸਿਹਤ ਦਾ ਧਿਆਨ ਰੱਖਣ ਲਈ ਐਕਸਰਸਾਈਜ਼ ਕਰਨਾ, ਦੌੜ ਕਰਨਾ ਬਹੁਤ ਚੰਗਾ ਉੱਦਮ ਹੈ। ਹਾਂਜੀ, ਸਤਿਗੁਰੂ ਪ੍ਰਤਾਪ ਸਿੰਘ ਹਸਪਤਾਲ ਵੱਲੋਂ ਧੰਨਵਾਦ ਸ੍ਰੀ ਸਤਿਗੁਰੂ ਜੀ ਦਾ, ਸਾਡੇ MD ਸਾਹਿਬ ਜੈ ਸਿੰਘ ਜੀ ਦਾ, ਹੋਰ ਜਿੰਨੇ ਵੀ ਕਾਰਜਕਰਤਾ ਜਿਨ੍ਹਾਂ ਨੇ ਸਾਰਿਆਂ ਨੇ ਦੌੜ ਨੂੰ ਸਫਲ ਆਯੋਜਨ ਕਰਨ ਵਿੱਚ ਸਾਥ ਦਿੱਤਾ, ਸਾਰਿਆਂ ਦਾ ਧੰਨਵਾਦ ਬਹੁਤ ਬਹੁਤ। ਹਾਂ।
मेरा नाम ज्योति है जी। मैं हरियाणा रोहतक से आई हूँ। हरियाणा रोहतक से। जी। हाँ जी, फर्स्ट पे आई हूँ जी। मेरे को 5 और 6 ईयर हो गया है। हाँ जी, प्रोफेशनल एथलीट हूँ और मेरा नेशनल में गोल्ड मेडल है। विद मैं जॉब करती हूँ रेलवे में। रेलवे में जॉब करती हूँ। हाँ जी, हाँ जी, हाँ जी।
ये सच में दिल की दौड़ थी, बहुत मज़ा आया, ट्रैक बहुत अच्छा था भागने के लिए। बहुत इन टाइम रेस स्टार्ट हो गई। हम लोग जलंधर से आए हैं, हमारे कोच सुनील शर्मा जी हैं जिन्होंने हमें मोटिवेट किया यहाँ पे आने के लिए और रियली हम बहुत अच्छा फील कर रहे हैं और होप करते हैं कि जो नेक्स्ट एडिशन होगा वो इससे भी बेटर होगा। Thank you so much. 5 kilometre. Yes, thank बिल्कुल बिल्कुल, perfectly. Thank you, thank you so much.
मैं RCF Kapurthala से, RCF Kapurthala. हाँ जी, फर्स्ट नंबर पे आया। हाँ, 10 किलोमीटर की। हाँ, फर्स्ट आए। ओके।